ਹੁਣ ਤੇ ਰੋਟੀ ਪਾਣੀ ਵੀ ਬਣਾ ਲਿਆ ਵਾ, ਸਾਰੇ ਕੰਮ ਕਰ ਲਏ ਆ, ਕਰਾਂ ਕੀ ਵਿਹਲੀ ਮੈਂ? ਮੇਰਾ ਤੇ ਘਰ ਖਲੋਣ ਨੂੰ ਜੀ ਨਹੀਂ ਕਰਨ ਡਿਆ। ਏਦਾਂ ਕਰਦੀ ਆ, ਪ੍ਰਭ ਭੈਣ ਕੋ ਜਾਨੀ ਆ, ਉੱਥੇ ਘੜੀ ਬਹਿ ਕੇ ਆਉਣੀ ਆ।
ਕਿੰਨਾ ਹੀ ਟਾਈਮ ਹੋ ਗਿਆ ਵਾ, ਕੁੜੀ ਵੀ ਆਉਣ ਹੀ ਵਾਲੀ ਹੋਣੀ ਆ। ਸਬਜ਼ੀ ਤੇ ਬਣੀ ਆ, ਚੱਲ ਕੋਈ ਨਹੀਂ ਆ, ਆਉਂਦੀ ਆ ਤੇ ਫੁਲਕੇ ਲਾ ਦੂੰਗੀ ਦੋ।
ਪ੍ਰਭ ਭੈਣ!
ਹਾਂਜੀ, ਆਜੋ।
ਘਰੇ ਜੇ?
ਘਰੇ ਹੀ ਆ ਕਿ ਆਜੋ ਆਜੋ।
ਅੱਛਾ।
ਲੈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਬਹਿ ਜਾਓ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਹੀ ਆ।
ਅੱਛਾ, ਹੋਰ ਸੁਣਾਓ, ਕਿੱਦਾਂ ਜੀ ਹੁਣ?
ਹੁਣ ਤੇ ਬਸ ਇਦਾਂ ਹੀ ਆ।
ਹਾਂ।
ਤੇ ਅੱਜ ਨਾ ਗਏ ਆ ਸਨੀ ਹੁਣੀ ਨਾਲ ਉਹਦਾ ਪਿਓ, ਏਜੰਟ ਵੱਲ ਗਏ ਆ।
ਅੱਛਾ। ਅੱਛਾ ਅੱਛਾ, ਠੀਕ ਵਾ।
ਆਹੋ। ਤੇ ਮੈਂ ਕਿਹਾ ਸੀਗਾ, ਮੈਂ ਕਿਹਾ ਆਪ ਜਾਓ, ਜਾ ਕੇ ਗੱਲਬਾਤ ਕਰਕੇ ਆਓ।
ਆਹੋ ਕਿ ਨਹੀਂ, ਆਪ ਜਾਣਾ ਚਾਹੀਦਾ ਨਾਲ ਕਿ ਬੱਚੇ ਦੇ।
ਆਹੋ। ਤੇ ਅੱਜ ਤੇ ਗਏ ਆ ਤੇ ਵੇਖੋ ਕੀ ਬਣਦਾ ਵਾ ਹੁਣ।
ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰ, ਜੋ ਮਾਲਕ ਕਰੂਗਾ ਚੰਗਾ ਹੀ ਕਰੂਗਾ, ਠੀਕ ਵਾ ਨਾ? ਉਹ ਤੇ ਡੋਰਾਂ ਛੱਡ ਦੇ ਸਾਰੀਆਂ, ਕਰਨ ਵਾਲਾ ਤੇ ਉਹੀ ਆ, ਸਾਡੇ ਹੱਥ ਵਾਸਤੇ ਕੁਝ ਵੀ ਨਹੀਂ ਹੈਗਾ। ਕੋਈ ਨਹੀਂ ਆ, ਫਿਕਰ ਨਾ ਕਰ।
ਉਹ ਜਿਹੜਾ ਪਰਲੇ ਮਹੱਲੇ ਵਾਲਾ ਨੀਗਾ ਸਾਇਰਸ, ਪਟਵਾਰੀਆਂ ਦਾ ਮੁੰਡਾ, ਉਹਨੇ ਹੀ ਦੱਸਿਆ ਏਜੰਟ ਕੋਈ।
ਆਹੋ। ਅੱਛਾ।
ਤੇ ਉਹੋ ਹੀ ਗੱਲਾਂ ਬਾਤਾਂ ਇਹਨੂੰ ਕਰਦਾ ਸੀਗਾ ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਆਪ ਨਾਲ ਜਾਓ ਤੇ ਨਿਆਣਿਆਂ ਦੀਆਂ ਗੱਲਾਂ ਨਿਆਣਿਆਂ ਦੀਆਂ ਹੁੰਦੀਆਂ ਵਾ।
ਠੀਕ ਆ। ਨਹੀਂ, ਆਹ ਤੇ ਗੱਲ ਸਹੀ ਆ, ਤੇ ਪਰ ਉਹ ਕਿਹੜੇ ਚ ਤਰੀਕੇ ਕਿਹੜਾ ਨਾ ਚੱਲਿਆ ਵਾ?
ਤਰੀਕੇ ਕਿਹੜੇ ਨਾਲ ਜਾਣਾ ਭੈਣ, ਅਮਰੀਕਾ ਨੂੰ ਮੂੰਹ ਚੁੱਕਿਆ ਈ ਓ।
ਹਾਂ।
ਵੀ ਅਸੀਂ ਜਾਣਾ ਹੀ ਅਮਰੀਕਾ, ਜੋ ਮਰਜ਼ੀ ਹੋ ਜੇ।
ਅੱਛਾ।
ਜਦੋਂ ਪੜ੍ਹਨਾ ਨਹੀਂ, ਲਿਖਣਾ ਨਹੀਂ, ਤੇ ਫਿਰ ਇਹੋ ਹੀ ਤਰੀਕਾ ਵਾ, ਹੁਣ ਤਰੀਕੇ ਕਿਹੜੇ ਹੋਣੇ ਆ?
ਅੱਛਾ। ਹੂੰ।
ਜਾਂ ਤੇ ਬੰਦਾ ਪੜ੍ਹਿਆ ਹੋਵੇ, ਜਿੱਦਾਂ ਤੁਹਾਡੀ ਭਤੀਜੀ ਡਈ ਆ ਉਹ ਆਈਲਟ ਕਰਨ, ਤੇ ਜਾਂ ਉਹ ਕੰਮ ਕਰ ਲੈਂਦਾ ਤੇ ਸਿੱਧੇ ਤਰੀਕੇ ਨਾਲ ਚੱਲ ਜਾਂਦਾ।
ਹੂੰ। ਆਹੋ। ਹੂੰ ਹੂੰ।
ਹੁਣ ਡਰ ਤੇ ਮੇਰੇ ਵੀ ਅੰਦਰ ਬਥੇਰਾ, ਤੁਹਾਨੂੰ ਪਤਾ ਹੀ ਆ ਨਾ, ਨਿਆਣੇ ਘੱਲਣੇ ਕਿਹੜੇ ਸੌਖੇ ਪਏ ਆ।
ਨਹੀਂ, ਉਹ ਤੇ ਗੱਲ ਹੈ ਹੀ ਆ।
ਪਰਦੇਸਾਂ ਦੀਆਂ ਗੱਲਾਂ ਵਾ, ਕਿਹੜਾ ਲਾਗੇ ਛਾਗੇ ਜਿਹੜਾ ਭੱਜ ਕੇ ਮਿਲ ਲੈਣਾ ਵਾ।
ਹੂੰ ਤੂੰ ਨਾ ਉਦੋਂ ਤੂੰ ਮੇਰੇ ਨਾਲ ਗੱਲ ਕੀਤੀ ਸੀਗੀ, ਡੌਂਕੀ ਲਾਉਣ ਬਾਰੇ ਕੀਤੀ ਸੀਗੀ।
ਹਾਂਜੀ।
ਤੇ ਉਹ ਵੀ ਉਹੀ ਲਾਉਣ ਲੱਗਾ ਸਾਇਰਸ ਵੀ?
ਕੀ ਪਤਾ ਮੈਨੂੰ, ਅੱਜ ਗਏ ਵੇਖੋ, ਫਿਰ ਪੱਕੀ ਗੱਲ ਦਾ ਪਤਾ ਲੱਗੂ ਤੇ ਆਣ ਕੇ ਦੱਸਣਗੇ ਫਿਰ।
ਠੀਕ ਆ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਜੇ ਘੱਲਣਾ ਵਾ ਤੇ ਇੱਕ ਨੰਬਰ 'ਚ ਘੱਲੋ ਮੁੰਡਾ, ਹੈਂ।
ਹਾਂ।
ਆਹ ਜਿਹੜੇ ਡੌਂਕੀਆਂ ਡਾਂਕੀਆਂ ਲਾ ਕੇ ਜਾਂਦੇ, ਇਹ ਨਹੀਂ ਹੈਗੀ ਕੋਈ ਵੀ ਗੱਲ ਪੱਕੀ। ਮੈਂ ਤਾਂ ਬਥੇਰਾ ਸਮਝਾਇਆ ਸੀ ਤੁਹਾਨੂੰ, ਮੱਥਾ ਮਾਰਿਆ ਸੀਗਾ, ਪਰ ਤੁਸੀਂ ਫੇਰ ਉਹੀ ਕੰਮ ਕਰਨ ਡਏ ਜੇ।
ਇੱਕ ਨੰਬਰ 'ਤੇ ਜਾਣ ਵਾਸਤੇ ਭੈਣ ਪੜ੍ਹਾਈ ਜ਼ਰੂਰੀ ਆ, ਤੇ ਪੜ੍ਹ ਕੇ ਨਿਆਣੇ ਖੁਸ਼ ਨਹੀਂ ਗੇ ਅੱਜ ਕੱਲ੍ਹ।
ਨਹੀਂ, ਜ਼ਰੂਰੀ ਹੈ ਵੀ ਅਮਰੀਕਾ ਹੀ ਜਾਣਾ ਵਾ? ਹੋਰ ਤਾਂ ਕੰਟਰੀਆਂ 'ਚ ਵੀ ਜਾਂਦੇ ਹੀ ਆ ਲੋਕੀ ਆ, ਇਟਲੀ ਚਲ ਜੇ ਜਾਂ ਹੋਰ ਕਿਤੇ ਚਲ ਜੇ, ਕਿੰਨੀਆਂ ਕੰਟਰੀਆਂ ਵਾ ਦੱਸ। ਸਾਰੇ ਥਾਈਂ ਆਈਲਟਸ ਕਰਕੇ ਥੋੜੀ ਜਾਂਦੇ ਆ।
ਉੱਥੇ ਨਹੀਂ ਨਾ ਜਾਣਾ।
ਉੱਦਾਂ ਵੀ ਤੇ ਜਾਂਦੇ ਹੀ ਆ, ਵਰਕ ਵੀਜ਼ੇ ਲੱਗ ਲੱਗ ਕੇ ਜਾਣ ਡਏ ਆ ਕਿੰਨੇ ਲੋਕੀ, ਹੈਂ।
ਹਾਂ, ਉੱਥੇ ਨਹੀਂ ਨਾ ਜਾਣਾ।
ਦੱਸ, ਤੇ ਤੁਸੀਂ ਆ ਪੁੱਠਾ ਹੀ ਫਾਹ ਲੈਣਾ ਵਾ। ਚਲੋ ਜੇ ਹੁਣ ਤੋਰੀ ਪਏ ਆਏ ਰਾਹ ਤੇ ਚਲੋ ਮਾਲਕ ਸਭ ਸਿੱਧੀਆਂ ਪਾਵੇ, ਹੈਂ।
ਹਾਂ, ਉਹੀ ਨਾ।
ਚਲੋ ਮਾਲਕ ਸੁਖੀ ਸਖਾਂਦੀ ਉਹਨੂੰ ਆਪਣੇ ਉੱਥੇ ਪਹੁੰਚਾ ਦੇ।
ਸਵੇਰ ਦੇ ਗਏ ਸੀਗੇ ਤੇ ਮੇਰਾ ਤਾਂ ਘਰ ਖਲੋਣ ਨੂੰ ਜੀ ਨਹੀਂ ਕਰਨ ਡਿਆ, ਤੇ ਮੈਨੂੰ ਹੋਣ ਡਿਆ ਚੱਲ ਮੈਂ ਜਾ ਕੇ ਭੱਜ ਕੇ ਤੇ ਭਰਾ ਭੈਣ ਨੂੰ ਮਿਲ ਆਉਂਦੀ, ਨਾਲ ਦੱਸ ਕੇ ਆਉਂਦੀ ਆ।
ਅੱਛਾ। ਹੂੰ। ਚੱਲ ਚੰਗਾ ਕੀਤਾ ਕਿ ਦੱਸਤਾ ਮੈਨੂੰ, ਨਾਲੇ ਮੇਰੇ ਕੋ ਆ ਗਈ ਆ, ਹੁਣ ਤੇਰਾ ਝੱਟ ਟਾਈਮ ਪਾਸ ਹੋ ਜਾਣਾ ਵਾ।
ਹਾਂ। ਹੋਰ।
ਕੱਲੀ ਨੇ ਕਰਨਾ ਹੀ, ਘਰ ਆ ਜਾਇਆ ਕਰ ਮੇਰੇ ਕੋ।
ਤੇ ਨਹੀਂ ਨਹੀਂ, ਆ ਜਾਊਂਗੀ ਕਿ। ਤੇ ਦਲਜੀਤ ਕਿੱਥੇ ਕਿ ਦਿਖਦੀ ਨਹੀਂ?
ਆਹ। ਉਹ ਨਾ ਕਲਾਸ ਲਵਾਉਣ ਗਈ ਆ।
ਅੱਛਾ।
ਆਉਂਦੀ ਹੋਣੀ, ਮੈਂ ਤਾਂ ਅੱਗੇ ਡਈ ਡੀਕਣ ਵੀ ਟਾਈਮ ਹੋ ਗਿਆ ਵਾ ਤੇ ਅਜੇ ਆਈ ਨਹੀਂ ਆ, ਤੇ ਸਬਜ਼ੀ ਬਣਾ ਕੇ ਰੱਖੀ ਆ, ਤੇ ਆ ਕੇ ਕਿਸੇ ਵੇਲੇ ਫੁਲਕਾ ਖਾਂਦੀ, ਕਿਸੇ ਵੇਲੇ ਨਹੀਂ ਖਾਂਦੀ।
ਅੱਛਾ ਅੱਛਾ। ਅੱਛਾ ਅੱਛਾ। ਹੂੰ। ਓਦਾਂ ਇੱਕ ਗੱਲ ਕਵਾਂ, ਤੁਹਾਡੀ ਭਤੀਜੀ ਹੈ ਬੜੀ ਚੰਗੀ ਆ।
ਨਹੀਂ, ਉਹ ਤੇ ਹੈ ਹੀ ਆ ਫਿਰ।
ਆਹੋ।
ਇਹ ਤੇ ਗੱਲ ਹੈ ਹੀ ਆ।
ਜਿੱਦਣ ਕਿਤੇ ਨਾ ਨਾ ਹੋਵੋ ਘਰ ਤੇ ਮੈਂ ਆ ਜਾ ਤੇ ਬੜਾ ਹੀ ਚਾਅ ਕਰਦੀ ਆ।
ਹੂੰ।
ਠੀਕ ਵਾ, ਠੀਕ ਵਾ। ਨਹੀਂ ਨਹੀਂ, ਬੜੇ ਚੰਗੇ ਆ।
ਆਹੋ, ਤੇ ਉਹਦਾ ਮੇਰੇ ਵੱਲ ਵੀ ਚਲ ਜਾਂਦੀ ਹੁੰਦੀ ਆ।
ਅੱਛਾ ਅੱਛਾ, ਠੀਕ ਵਾ।
ਆਹ ਮਿਲ ਆਉਂਦੀ ਹੁੰਦੀ ਜਾ ਕੇ।
ਚੱਲ ਤੁਹਾਡੀ ਕਿਹੜੀ ਦੂਜੀ ਗੱਲ ਵਾ, ਆਪਣੇ ਘਰ ਦੇ ਜੇ ਤੁਸੀਂ, ਫਿਰ ਕੀ ਹੋਇਆ ਚੱਲ ਜਾਂਦੀ।
ਹਾਂ, ਨਹੀਂ, ਬਥੇਰੀ ਚੰਗੀ ਆ ਵਿਚਾਰੀ।
ਹਾਂ, ਨਹੀਂ ਮੈਂ ਹੀ ਕਿਹਾ ਵਾ ਕਿ ਜੇ ਘਰ ਜੀ ਨਾ ਲੱਗੇ, ਮੈਂ ਨਾ ਹੋਵਾਂ ਤਾਂ ਆਪਣੀ ਆਂਟੀ ਵੱਲ ਚੱਲ ਜਿਆ ਕਰ।
ਨਹੀਂ ਨਹੀਂ, ਬੜੀ ਚੰਗੀ ਕੁੜੀ ਆ।
ਆਹੋ, ਬੜੀਆਂ ਸਿਫਤਾਂ ਕਰਦੀ ਆ ਤੁਹਾਡੀਆਂ ਕਿ।
ਫਿਰ ਮੇਰਾ ਵਾਹਵਾ ਜੀ ਲੱਗ ਜਾਂਦਾ ਉਹਦੇ ਨਾਲ।
ਆਹ ਵਧੀਆ ਵਾ ਕਿ ਚੱਲ ਧੀ ਪੁੱਤ ਚੰਗਾ, ਟਾਈਮ ਪਾਸ ਝੱਟ ਹੋ ਜਾਂਦਾ। ਹੁਣ ਮੈਨੂੰ ਪਤਾ ਹੀ ਨਹੀਂ ਲੱਗਦਾ ਦਿਨ ਦਾ ਕਿੱਥੇ ਚੜ੍ਹਦਾ ਕਿੱਥੇ ਮੁੱਕਦਾ ਵਾ। ਤੇ ਹੁਣ ਤੇ ਮੈਨੂੰ ਇਹੋ ਫਿਕਰ ਲੱਗਾ ਰਹਿੰਦਾ ਵਾ ਕਿ ਇਹਦੀ ਵੀ ਪੜ੍ਹਾਈ ਪੂਰੀ ਹੋ ਜਾਣੀ ਆ ਤੇ ਇਹਨੇ ਵੀ ਚੱਲ ਜਾਣਾ ਵਾ, ਹੈਂ, ਤੇ ਫੇਰ ਰਹਿ ਜਾਣਾ ਮੈਂ ਇਕੱਲੀ ਦੀ ਇਕੱਲੀ।
ਹਾਂ। ਹਾਂ,
ਵਾਹਵਾ ਰੌਣਕ ਲੱਗੀ ਘਰ ਉਦਣ ਦੀ।
ਚਲ ਪਰ ਕੀ ਕਰਨਾ ਫਿਰ, ਨਿਆਣੇ ਆਪਣੇ ਗੋਡਿਆਂ ਨਾਲ ਲਾ ਛੱਡੀਏ ਤਾਂ ਵੀ ਨਹੀਂ ਗੱਲ ਬਣਦੀ।
ਨਹੀਂ ਨਹੀਂ, ਉਹ ਤੇ ਨਹੀਂ ਗੱਲ ਹੈਗੀ।
ਹੈ ਨੀ, ਕੁਛ ਨਾ ਕੁਛ ਕਰਨ ਵਾਸਤੇ ਨਿਆਣੇ ਘੱਲਣੇ ਹੀ ਪੈਂਦੇ ਆ, ਕਰਨਾ ਕੀ ਆ।
ਹਾਂ, ਘੱਲਣੇ ਹੀ ਪੈਂਦੇ ਆ। ਇੱਥੇ ਹੈ ਵੀ ਕੀ ਆ, ਇੱਥੇ ਨੌਕਰੀਆਂ ਮਿਲ ਜਾਣ ਤੇ ਕੀ ਲੋੜ ਹੀ ਨਿਆਣੇ ਆਪ ਤੋਂ ਦੂਰ ਕਰਨ ਦੀ।
ਇਹੋ ਗੱਲਾਂ ਤੇ ਮੈਂ ਕਰਨ ਡਈ ਸੀ ਵੀ ਜੇ ਸਰਕਾਰਾਂ ਨੌਕਰੀਆਂ ਦੇਣ ਤੇ ਕਿਉਂ ਬੱਚੇ ਬਾਹਰ ਨੂੰ ਮੂੰਹ ਚੁੱਕਣ?
ਹਾਂ, ਉਹੀ ਤੇ ਗੱਲ ਵਾ, ਇੰਨੇ ਰਿਸਕ ਲੈ ਲੈ ਕੇ ਹੁਣ ਆਹ ਤੁਸੀਂ ਜਿੱਦਾਂ ਕਹਿਣ ਡੇ ਜੇ ਵੀ ਡੌਂਕੀ ਲਾ ਕੇ ਜਾਣਾ ਵਾ, ਉਹ ਬੱਚਾ ਹਨਾ, ਚਲੋ ਮਾਲਕ ਸਭ ਕੁਝ ਠੀਕ ਕਰੇ, ਜੋ ਕੁਝ ਸੁਣੀਦਾ ਡਰ ਹੀ ਆਉਂਦਾ ਵਾ ਹਨਾ।
ਹੈਂ। ਹੂੰ।
ਤੇ ਇੱਕ ਵਾਰੀ ਹੱਥੋਂ ਸਮਾਂ ਨਿਕਲ ਜੇ ਤੇ ਮੁੜ ਕੇ ਵਾਪਸ ਹੱਥ ਨਹੀਂ ਆਉਂਦਾ। ਤੇ ਜੇ ਸਰਕਾਰਾਂ ਆਪਣੇ ਹੱਥ ਹੋਣ ਤੇ ਸਾਰੇ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਣ ਉਹਨਾਂ ਤਰੀਕੇ ਨਾਲ ਜਿੰਨਾ ਕੋਈ ਪੜ੍ਹਿਆ ਲਿਖਿਆ ਹੈਗਾ ਵਾ, ਕੋਈ ਰਿਸ਼ਵਤ ਨਾ ਲੈਣ, ਤੇ ਕੀ ਲੋੜ ਆ ਕਿਸੇ ਨੂੰ ਧੱਕੇ ਖਾਣ ਦੀ, ਹੈਂ?
ਹੂੰ। ਉਹ ਤੇ ਗੱਲ ਵਾ ਭੈਣ।
ਇੱਥੇ ਹੀ ਸਵਰਗ ਹੋਵੇ, ਇੱਥੇ ਕਮਾਈਆਂ ਕਰਨ, ਸਭ ਕੁਝ ਮਿਲੇ ਇੱਥੇ ਬੱਚਿਆਂ ਨੂੰ।
ਹਾਂ, ਸਹੀ ਗੱਲ ਆ।
ਤੇ ਪਰ ਕੀ ਕੀਤਾ ਜਾਏ, ਇੱਥੇ ਹੀ ਬੱਚੇ ਟੱਕਰਾਂ ਹੀ ਮਾਰਦੇ ਆ।
ਹਾਂ।
ਹਾਂ, ਚੱਲ ਕੋਈ ਗੱਲ ਨਹੀਂ, ਹੌਸਲਾ ਰੱਖ, ਸਭ ਠੀਕ ਹੋ ਜਾਣਾ। ਏਦਾਂ ਕਰ, ਤੂੰ ਬਹਿ ਘੜੀ, ਮੈਂ ਚਾਹ ਬਣਾ ਕੇ ਲਿਆਉਣੀ। ਜਿੰਨੀ ਵਾਰੀ ਆਈ ਆ ਨਾ, ਕਦੀ ਚਾਹ ਪੀ ਕੇ ਨਹੀਂ ਗਈ।
ਨਹੀਂ ਨਹੀਂ,
ਬਹਿ ਜਾ ਅੱਜ, ਚੰਗਾ, ਮੈਂ ਝੱਟ ਬਣਾ ਲਿਆਉਣੀ ਆ। ਦਲਜੀਤ ਵੀ ਆਉਂਦੀ ਹੋਣੀ ਆ, ਮਿਲ ਕੇ ਜਾਈ ਫਿਰ।
ਚੱਲ ਠੀਕ, ਚੱਲ ਠੀਕ ਆ।
ਆਹੋ।
ਚੱਲ ਵਿਚਾਰੀ ਕਿੰਨੀ ਚੰਗੀ ਆ, ਵਾਹਵਾ ਇੱਥੇ ਆਣ ਕੇ ਮੇਰਾ ਘਰੀ ਟਾਈਮ ਪਾਸ ਹੋ ਜਾਂਦਾ ਵਾ ਨਾ, ਘਰ ਤੇ ਬੰਦਾ ਕੰਧਾਂ ਵਾਲੇ ਵੇਖ ਸ਼ਦਾਈ ਹੋ ਜੇ। ਚੱਲ ਚੰਗੀ ਸਲਾਹ ਵੀ ਤੇ ਦੇ ਹੀ ਦਿੰਦੀ ਆ ਮੈਨੂੰ। ਇਹੋ ਜਿਹਾ ਗਵਾਂਢ ਹੋਣਾ ਚਾਹੀਦਾ ਵਾ ਚੰਗਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ। ਕੌਣ ਬੋਲਦੇ ਜੀ?
ਆਪਾਂ ਜੀ ਗੁਰਦਾਸਪੁਰ ਤੋਂ ਬੋਲਦੇ ਹਾਂ।
ਹਾਂਜੀ ਹਾਂਜੀ।
ਅਮਰੀਕਾ ਦੀ ਫਾਈਲ ਲਵਾਉਣ ਆਉਣ ਡੇ ਸੀ ਆਪਾਂ ਅੱਜ ਤੁਹਾਡੇ ਕੋਲ।
ਅੱਜ ਦਾ ਆੜਾ ਉਸ ਬੰਦ ਆ ਜੀ।
ਭਾਈ ਦੂਰ ਬੜੇ ਆਏ ਆ।
ਕਿੱਥੇ ਜੇ ਹੁਣ ਤੁਸੀਂ?
ਆਪਾਂ ਤਾਂ ਜਲੰਧਰ ਆ ਗਏ ਆ, ਤੁਹਾਡੇ ਆਫਿਸ ਦੇ ਲਾਗੇ ਹੀ ਆ।
ਠੀਕ ਆ, ਤੁਸੀਂ ਇੱਦਾਂ ਕਰੋ, ਮਾਡਲ ਟਾਊਨ ਵਿੱਚ ਆ ਕੇ ਨਾ ਅਤੇ 103 ਨੰਬਰ ਕੋਠੀ ਆ ਦਸ਼ਮੇਸ਼ ਇਨਕਲੇਵ ਵਿੱਚ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ, ਉੱਥੇ ਆ ਕੇ ਤਾਂ ਪਤਾ ਕਰ ਲਿਓ।
ਉੱਥੇ 103 ਨੰਬਰ ਕੋਠੀ?
ਹਾਂਜੀ ਹਾਂਜੀ।
ਚਲੋ ਠੀਕ ਹੈ, ਤੁਹਾਨੂੰ ਉੱਥੇ ਆਣ ਕੇ ਫਿਰ ਕਾਲ ਕਰਦੇ ਹਾਂ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਅਤੇ ਥੋੜ੍ਹਾ ਜਲਦੀ ਆ ਜਾਇਓ, ਮੈਂ ਨਾ ਜਾਣਾ ਫਿਰ ਹੋਸਪਿਟਲ।
ਅੱਛਾ ਜੀ, ਬਸ ਆ ਗਏ ਜੀ, ਆ ਗਏ ਬਸ ਤੁਹਾਡੇ ਕੋਲ ਦਸ 15 ਮਿੰਟ 'ਚ।
ਮੈਂ ਠੀਕ ਨਹੀਂ ਹੈ। ਹਾਂਜੀ, ਓਕੇ ਓਕੇ, ਠੀਕ।
ਓਕੇ।
ਦੱਸ ਲੋਕੀ ਘਰ ਨਹੀਂ ਛੱਡਦੇ। ਚਲੋ ਫਰੈਸ਼ ਹੋ ਜਾਈਏ। ਹਾਂਜੀ ਹਾਂਜੀ, ਮੈਂ ਚੈੱਕ ਕਰ ਲਈ ਆ, ਕੋਈ ਗੱਲ ਨਹੀਂ। ਹਾਂਜੀ, ਦਰਅਸਲ ਵਿੱਚ ਅੱਜ ਮੈਂ ਨਾ ਆਫਿਸ ਨਹੀਂ ਗਿਆ, ਮੈਂ ਠੀਕ ਨਹੀਂ ਸੀ। ਹਾਂਜੀ ਹਾਂਜੀ, ਹੋ ਜਾਏਗਾ ਕੰਮ, ਕੋਈ ਗੱਲ ਨਹੀਂ। ਹਾਂਜੀ, ਠੀਕ ਠੀਕ, ਮੈਂ ਚੈੱਕ ਕਰ ਲਿਆ, ਹੋ ਜਾਏਗਾ, ਹੋ ਜਾਏਗਾ।
ਹਾਂਜੀ ਹਾਂਜੀ, ਚਲੋ ਠੀਕ, ਮੈਂ ਬਾਅਦ 'ਚ ਕਾਲ ਕਰਦਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਠੀਕ ਠੀਕ ਹੈ, ਓਕੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ, ਤੁਸੀਂ ਕਾਲ ਕੀਤੀ ਸੀ ਨਾ?
ਹਾਂਜੀ ਹਾਂਜੀ।
ਹਾਂਜੀ, ਪਹਿਲਾਂ ਨਾ ਕਾਕਾ ਕਾਲ ਕਰ ਲਿਆ ਕਰੋ ਮੈਨੂੰ, ਤੁਹਾਨੂੰ ਤਾਂ ਪਤਾ ਹੈ, ਤੁਹਾਡੇ ਕੋਲ ਨੰਬਰ ਹੈਗਾ ਮੇਰਾ।
ਹਾਂਜੀ ਹਾਂਜੀ। ਉਹ ਮੈਨੂੰ ਲੱਗਾ ਤੁਸੀਂ ਸ਼ਾਇਦ ਆਫਿਸ ਹੋਣੇ ਆਪਣੇ, ਮੈਂ ਤਾਂ ਉਸ ਹਿਸਾਬ ਨਾਲ ਆ ਗਿਆ ਜੀ।
ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਹੋਰ ਦੱਸੋ ਜੀ, ਹੁਣ ਕੀ ਕੰਮ ਅੱਗੇ?
ਕੰਮ ਇਹੋ ਹੀ ਆ, ਮੈਂ ਤੁਹਾਨੂੰ ਦੱਸਿਆ ਸੀਗਾ, ਮੇਰੀ ਫਾਈਲ ਤੁਸੀਂ ਵੇਖੀ ਹੈ ਸਾਰੀ।
ਹਾਂਜੀ
ਤੁਹਾਨੂੰ ਦੱਸਿਆ ਵੀ ਪਿੰਡੋਂ ਮੇਰੇ ਨਾਲ ਮੁੰਡਾ ਜਾਣਾ ਇੱਕ, ਅਤੇ ਅਸੀਂ ਵੀਰ ਕੋਲ ਨਾਲ ਆ ਗਏ।
ਹਾਂਜੀ,
ਬਸ ਮੈਨੂੰ ਵੀ ਨਾਲ ਹੀ ਗੰਢ ਜੋ ਜੀ ਇਹਦੇ।
ਕੋਈ ਗੱਲ ਨਹੀਂ। ਕਾਕਾ ਜੀ, ਕਿੰਨੀ ਕੁਆਲੀਫਿਕੇਸ਼ਨ ਤੁਹਾਡੀ?
ਹਾਂਜੀ।
ਕੁਆਲੀਫਿਕੇਸ਼ਨ ਕਿੰਨੀ ਹੈ? ਪੜ੍ਹੇ ਕਿੰਨਾ ਜੇ ਤੁਸੀਂ?
ਪੜ੍ਹੇ ਲਿਖੇ ਕਿੰਨਾ ਕੁ ਵਾ?
ਉਹ ਪੜ੍ਹੇ ਲਿਖੇ ਕਾਹਦੇ ਆ ਜੀ, ਜੋ ਕੋ ਹੈਗਾ ਉਹ ਫਾਈਲ ਦੇ ਵਿੱਚ ਹੀ ਆ, ਆਪੇ ਹੀ ਕਰ ਲਿਓ ਚੈੱਕ ਤੁਸੀਂ।
ਅੱਛਾ, ਆਈਲੈਟਸ ਵਗੈਰਾ ਕੀਤੀ ਤੁਸੀਂ?
ਉਹ ਨਾ ਜੀ ਨਾ, ਆਇਲਸ ਕਿੱਥੇ ਕਰਨੀ ਆਪਾਂ।
ਵੀਰ ਜੀ ਗੱਲ ਇਹ ਜੇ, ਮਾਤੜਾ ਬੰਦਿਆਂ ਕੋ ਕਿੱਥੇ ਆਈਲੈਟਸਾਂ ਹੋਣੀਆਂ ਜੇ, ਤੇ ਪਲੱਸ 2 ਇਹ ਪੜਿਆ ਜੇ।
ਅੱਛਾ ਅੱਛਾ ਜੀ।
ਹਾਂਜੀ।
ਤੇ ਕਾਕਾ ਜੀ, 4-5 ਬੈਂਡ ਲੈ ਸਕਦੇ?
ਉਹ ਨਹੀਂ ਜੀ ਨਹੀਂ, ਬੈਂਡਾ ਬੁੰਡਾ ਲਵਾ ਨਾ ਨਾ ਹੜ ਲਾਗੇ ਲਓ ਤੁਸੀਂ, ਉਹ ਨਹੀਂ ਹੜ ਕੋਲ ਲੈ ਜਾਣੇ ਆ।
ਸਾਰੇ ਸਾਰੇ ਇੰਨੇ ਜੋਗਾ ਹੈ ਨੀਗਾ, ਸੇਮ ਮੇਰੇ ਵਾਲਾ ਹਾਲ ਹੀ ਇਹਦਾ ਵੀ।
ਇਹਦਾ ਕੇਸ ਆ ਜੋ ਹੈਗਾ ਵਾ।
ਅੱਛਾ ਅੱਛਾ, ਸਮਝ ਗਿਆ ਮੈਂ ਤੁਹਾਡੀ ਗੱਲ।
ਹਾਂਜੀ ਹਾਂਜੀ ਹਾਂਜੀ।
ਦੇਖੋ ਸਰਦਾਰ ਜੀ, ਗੱਲ ਇਦਾਂ ਜੀ, ਤੁਹਾਡਾ ਮਤਲਬ ਬੇਟਾ ਬਾਹਰ ਚਲ ਜਾਏਗਾ।
ਹਾਂਜੀ। ਅੱਛਾ।
ਗੱਲ ਆ ਭਾਜੀ ਇਦਾਂ, ਜੇ ਤੁਸੀਂ ਆਪਣਾ ਬੱਚਾ ਰੱਖਣਾ ਸੇਫ ਤੇ ਖਰਚਾ ਥੋੜ੍ਹਾ ਹੋਊਗਾ ਵੱਧ।
ਹੂੰ। ਅੱਛਾ ਜੀ, ਤੇ ਭਾਜੀ ਕਿੰਨਾ ਕਹੂ ਖਰਚਾ?
ਕਿੱਥੇ ਜਾਣਾ ਕਾਕਾ ਜੀ, ਕੈਨੇਡਾ ਕਿ ਅਮਰੀਕਾ?
ਅਮਰੀਕਾ।
ਮੇਰੇ ਨਾਲ ਹੀ ਜਾਣਾ ਵਾ ਕਿ ਇਹਨੇ।
ਦੱਸਿਆ ਨਾ ਤੁਹਾਨੂੰ ਵੈਸੇ, ਹੁਣ ਰੇਟ ਗਏ ਵੱਧ।
ਗੱਲ ਤੇ ਕੀਤੀ ਆ ਇਹਨੇ ਹੜਨਾ।
ਹਾਂਜੀ,
ਰੁਪਈਆ ਲੱਖ ਭਾਵੇਂ ਵੱਧ ਲੈ ਲਓ, ਪਰ ਜਾਣਾ ਆਪਾਂ ਜਹਾਜ਼ਾਂ ਰਾਹੀਂ ਆ।
ਨਹੀਂ ਉਹ ਮੈਂ ਤੁਹਾਨੂੰ ਗੱਲ ਦੱਸਿਆ ਨਾ, ਰੁਪਈਆ ਲੱਗਣਾ ਤੁਹਾਡਾ 48 ਲੱਖ।
48?
ਹਾਂਜੀ, ਜੇ ਤੁਸੀਂ ਸੇਫ ਜਾਣਾ ਤੇ।
ਉਹ ਇੰਨੇ ਕੁ ਲੱਗਦੇ ਨੇ, ਕੁਛ ਨਹੀਂ ਹੁੰਦਾ ਹੁਣ। ਅਗਲੀ ਗੱਲ ਵੀ ਸਾਰੀ ਦੱਸ ਦਿਓ ਤੁਸੀਂ ਇਹਨਾਂ ਨੂੰ।
ਪਤਾ ਗੱਲ ਕੀ ਹੈ, ਦੇਖੋ ਸਰਦਾਰ ਜੀ, ਜੇ ਤੁਸੀਂ ਰਿਸਕ ਲੈ ਕੇ ਬੱਚਾ ਭੇਜਣਾ ਜੰਗਲਾਂ ਵਿੱਚੋਂ ਦੀ ਤੇ ਰੁਪਈਆ ਤੁਹਾਡਾ ਲੱਗੂਗਾ 35 ਲੱਖ, ਤੇ ਪਰ ਉਹਦੇ ਵਿੱਚ ਮੇਰੀ ਕੋਈ ਗਰੰਟੀ
ਹੂੰ।
ਬਾਪੂ ਜੰਗਲਾਂ ਥਾਣੀ ਮੈਂ ਜਾਣਾ।
ਨਹੀਂ,
ਉਹ ਚੱਲ ਯਾਰ, ਪਹਿਲਾਂ ਭਾਈ ਦੀ ਗੱਲ ਤੇ ਸੁਣ ਲਾ।
ਤੇ ਪਰ ਅਸੀਂ ਤਾਂ ਬੱਚਾ ਭੇਜਦੇ ਵੀ ਨਹੀਂ, ਮੁੜ ਕੇ ਅਸੀਂ ਕਿੱਥੇ ਜੇਲ੍ਹ ਚੋਂ ਰੋਟੀਆਂ ਖਾਣੀਆਂ ਭਾਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਤੁਹਾਡਾ ਬੱਚਾ ਸਿੱਧਾ ਡਾਇਰੈਕਟ ਜਾਊਗਾ ਪਹਿਲਾਂ ਮੈਕਸੀਕੋ, ਉਹ ਤੋਂ ਬਾਰਡਰ ਪਾਰ ਕਰਕੇ ਇਹਨੇ ਅੱਗੇ ਚੱਲ ਜਾਣਾ, ਉਹ ਤੋਂ ਅੱਗੇ ਸਾਡੀ ਜ਼ਿੰਮੇਵਾਰੀ ਖਤਮ ਜੀ।
ਹੂੰ। ਵੇਖ ਲਾ ਹੁਣ ਸੁਣ ਲਾ ਗੱਲ।
ਉਹ ਤੋਂ ਅੱਗੇ ਸਾਡੇ ਰਿਸ਼ਤੇਦਾਰ ਹੈਗੇ ਉੱਥੇ, ਟੈਨਸ਼ਨ ਲੈਣੀ ਚਾਚਾ ਤੁਸੀਂ।
ਸੈਰਸਾ, ਉਹ ਮੇਰੀ ਤੇ ਗੇਮ ਹੁਣ ਤੇਰੇ ਤੇ ਹੀ ਉਹ ਸਾਰੀ, ਵੇਖ ਲਾ।
ਇਹਨਾਂ ਨੂੰ ਉਹ ਵੀ ਗੱਲ ਦੱਸ ਦਿਓ, ਉਹ ਜਿਹੜਾ ਕਿੱਲਾ ਲਿਖਾਉਣਾ ਤੁਸੀਂ।
ਦੱਸੀ ਸੀ ਮੈਨੂੰ ਗੱਲ ਇਹਨੇ ਬੱਚੇ ਨੇ ਵੀ ਇਹਨਾਂ ਕੋਲ ਇੰਨੇ ਪੈਸੇ ਨਹੀਂ ਗੇ। ਕੋਈ ਗੱਲ ਨਹੀਂ, ਤੁਸੀਂ ਆਪਣਾ ਮੈਨੂੰ ਕਿੱਦਾਂ ਲਿਖ ਦਿਓ।
ਵੇਖ ਭਾਜੀ, ਖਰਚਾ ਬਹੁਤ ਜ਼ਿਆਦਾ ਜੇ।
ਭਾਜੀ ਦੇਖੋ, ਤੁਹਾਡਾ ਬੱਚਾ ਵੀ ਸੇਫ ਰਹੂਗਾ ਤੇ ਖਰਚੇ ਦੀ ਕਿਹੜੀ ਗੱਲ ਵਾ, ਮੁੰਡੇ ਤੁਹਾਡੇ ਦੇ ਮਹੀਨੇ 'ਚ ਚਾਰ ਦਾਣੇ ਆ ਤੇ ਨੋਟਾਂ ਦੇ ਢੇਰ ਲਾ ਦੇਣੇ ਨੇ।
ਉਹ ਚਲੋ ਫਿਰ ਵੀ ਘਰੋਂ ਵਿਚਾਰੇ ਉਹੋ ਜਿਹੇ ਆ, ਥੋੜ੍ਹਾ ਬਹੁਤਾ ਕਰ ਲਓ।
ਇੱਦਾਂ ਕਰੋ ਤੁਸੀਂ ਅੱਧੇ ਪੈਸੇ ਮੈਨੂੰ ਪਹਿਲਾਂ ਦੇ ਦਿਓ ਤੇ ਬਾਕੀ ਤੁਹਾਡੀ ਜ਼ਮੀਨ ਹੋਣੀ ਹੈ ਕੋਈ ਨਾ ਕੋਈ।
ਹੈਗੀ ਥੋੜੀ ਬਹੁਤੀ ਜੀ, ਬਹੁਤੀ ਜ਼ਿਆਦੀ ਵੀ ਨਹੀਂ ਗੀ, ਗੁਜ਼ਰ ਗੁਜ਼ਾਰਾ ਹੀ ਆ ਮਹਾਂ ਜੀ।
ਤੇ ਇੰਝ ਕਰਿਓ, ਵਿੱਚੋਂ ਕਿੱਲਾ ਕੁ ਮੈਨੂੰ ਲਿਖ ਦਿਓ ਤੇ ਜਦੋਂ ਤੁਹਾਡਾ ਬੱਚਾ ਪੈਸੇ ਭੇਜੂਗਾ ਉਹ ਮੈਨੂੰ ਦੇ ਦਿਓ ਤੇ ਆਪਣਾ ਛਡਾ ਲਿਓ ਫਿਰ।
ਕਿਉਂ?
ਨਹੀਂ ਨਹੀਂ, ਪਹਿਲੋਂ ਪੈਸੇ ਕਿਹੜੇ ਦੇਣੇ ਆ?
ਕਾਕਾ ਜੀ ਗੱਲ ਪਤਾ ਕੀ ਹੈ?
ਵੇਖੋ ਮੇਰੀ ਸੁਣੋ ਗੱਲ ਭਾਜੀ, ਗੱਲ ਜੇ ਸਿੱਧੀ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਜੇ, ਕਿੱਲਾ ਅਸੀਂ ਲਿਖ ਦਿੰਦੇ, ਉਹ ਕਿੱਲੇ 'ਚ ਸਾਰਾ ਮੁੰਡਾ ਸਾਡਾ ਅਮਰੀਕਾ ਪਹੁੰਚਣਾ ਚਾਹੀਦਾ,
ਕਿੱਲੇ ਦੇ ਵਿੱਚ ਹੀ ਸਾਰੀ ਗੇਮ ਘੁਮਾ ਦਿਓ ਤੁਸੀਂ ਬਸ।
ਨਹੀਂ ਨਹੀਂ ਕੋਈ ਕਾਕਾ ਤੁਸੀਂ ਦੁਬਈ ਭੇਜ ਦਿਓ
ਉਹ ਕਿੱਲੇ ਦੇ ਵਿੱਚ ਹੀ।
ਮੇਰੀ ਗੱਲ ਸੁਣੋ, ਤੁਸੀਂ ਚੁੱਪ ਕਰੋ, ਮੈਂ ਸਮਝਾਉਣਾ ਸਾਰੀ ਗੱਲ।
ਭਾਜੀ। ਹਾਂਜੀ।
ਇਹਨਾਂ ਕੋਲ ਸਿਰਫ ਕਿੱਲਾ ਇੱਕ, ਤੇ ਇਹਨਾਂ ਕੋਲ ਤਾਂ ਮਸਾਂ ਟਿਕਟ ਕੇ ਪੈਸੇ ਜੁੜਨੇ ਜੇ।
ਅੱਛਾ ਅੱਛਾ। ਤੇ ਫਿਰ ਮੇਰੀ ਗੱਲ ਸੁਣੋ, ਹਾਂ ਦੁਬਈ ਉੱਥੇ ਭੇਜ ਦਿਓ ਡਰਾਈਵਰੀ 'ਚ, ਪੈਸੇ ਵੀ ਘੱਟ ਲੱਗਣਗੇ।
ਉਹ ਨਹੀਂ ਭਾਜੀ, ਦੁਬਈ ਜਾਣਾ ਹੁੰਦਾ ਤੇ ਆਪਾਂ ਇੱਥੇ ਕਿਉਂ ਆਉਣਾ ਸੀਗਾ?
ਉਹ ਨਹੀਂ ਨਹੀਂ, ਹੁਣ ਤੁਹਾਡੇ ਕੋਲ ਆਏ ਆ।
ਤੇ ਫਿਰ ਕਾਕਾ ਜੀ
ਤੁਹਾਡੇ ਜਿਹੜੇ ਜੇ ਬੜੇ ਸੀਗੇ ਉਧਰ ਇਹੋ ਜਿਹੇ।
ਖਰਚਾ ਥੋੜਾ ਆਉਣਾ ਜੇ।
ਮੇਰੀ ਗੱਲ ਸੁਣੋ,
ਆਹ ਇਹਦਾ ਜਿਹੜਾ ਡੈਡੀ ਹੈ ਨਾ ਮੈਨੂੰ ਜਾਣਦਾ ਵਾ, ਇਹ ਗੱਲ ਦੀ ਗਰੰਟੀ ਹੈਗੀ, ਕੋਈ ਗੱਲ ਨਹੀਂ।
ਨਹੀਂ, ਤੁਸੀਂ ਹੁਣ ਸਾਨੂੰ ਦੱਸੋ ਵੀ ਕਿੱਲੇ ਦਾ ਕਿੰਨਾ ਕਰ ਸਕਦੇ ਜੀ?
ਵੇਖੋ ਜੀ।
ਵੇਖੋ ਭਾਜੀ, ਮੈਂ ਤੁਹਾਨੂੰ 100 ਸਿਰੇ ਦੀ ਇੱਕੋ ਦੱਸਤੀ ਜੇ ਵੀ ਉਹੋ ਹੀ ਕਿੱਲਾ, ਉਹਦੇ 'ਚ ਸਾਰੀ ਗੱਡੀ ਘੁਮਾਉਣੀ ਆ, ਉਹਦੇ 'ਚ ਹੀ ਮੁੰਡਾ ਬਾਹਰ, ਉਹ 'ਚ ਹੀ ਸਾਰਾ ਉੱਕਾ ਮੁੱਕਾ ਠੇਕਾ ਹੀ ਕਰੋ ਸਾਡੇ ਨਾਲ ਕਿੱਲੇ ਦਾ।
ਪਤਾ ਗੱਲ ਕੀ ਆ, ਕਿੱਲਾ ਲੱਗਦਾ ਇਹਨਾਂ ਦਾ ਰੋਡ ਨੂੰ ਤੇ ਰੇਟ ਬੜਾ
ਅੱਛਾ ਅੱਛਾ।
ਜ਼ਮੀਨ ਦਾ ਰੇਟ ਵਾ
ਵਾ।
ਤੇ ਕਿਹੜਾ ਇਲਾਕਾ ਤੁਹਾਡਾ, ਕਿਹੜਾ ਕਿੱਥੇ ਕਰਕੇ ਹੈ ਜੀ?
ਗੁਰਦਾਸਪੁਰ ਏਰੀਆ ਸਾਡਾ।
ਗੁਰਦਾਸਪੁਰ।
ਸਿਟੀ ਦੇ ਨਾਲ ਹੀ ਹੈ
ਹਾਂਜੀ ਹਾਂਜੀ।
ਆਂਬਾ ਸਿਟੀ ਦੇ ਵਿੱਚ ਹੀ ਲਾ ਲਓ ਤੁਸੀਂ।
ਵਿੱਚ ਜੇ?
ਹਾਂਜੀ
ਚਲੋ ਠੀਕ ਆ, ਮੈਂ ਆਪਣਾ ਬੰਦਾ ਭੇਜ ਕੇ ਨਾ ਥੋੜਾ ਚੈੱਕ ਕਰਾਊਂਗਾ ਤੇ ਜੇ ਮੈਨੂੰ ਲੱਗਾ ਵੀ ਇੰਨੇ ਮਤਲਬ 'ਚ ਹੈਗੀ ਗੱਲ ਉਹਦੀ, ਕੋਈ ਨਹੀਂ ਕਰ ਲਾਂਗੇ ਆਪਾਂ।
ਹਾਂਜੀ, ਠੀਕ ਆ ਠੀਕ ਆ।
ਤੇ
50 ਲੱਖ ਨੂੰ ਕਿੱਲੇ ਦਾ ਰੇਟ ਆ ਇਹਨਾਂ ਦਾ ਉੱਥੇ।
ਚਲੋ ਥੋੜੇ ਬਹੁਤੇ ਮੈਨੂੰ ਦੇਣੇ ਪੈਣੇ ਪਹਿਲਾਂ।
ਤਾਂ ਹੀ ਭਾਜੀ ਅਸੀਂ ਤੁਹਾਨੂੰ ਕਿਹਾ ਨਾ ਵੀ ਉਹਦੇ ਵਿੱਚ ਹੀ ਸਾਡਾ ਸਰਕਲ ਸਾਰਾ ਚੱਲਣਾ ਵਾ, ਸਾਡੇ ਤੇ ਕੋਠੇ ਬਣਨ ਵਾਲੇ ਇਹਦੇ ਸੱਚੀ ਗੱਲ ਪੁੱਛ ਅਸੀਂ ਤਾਂ ਕਹਿੰਦੇ ਵੀ ਸਾਡਾ ਧੀ ਪੁੱਤ ਚੱਲ ਜੂਗਾ ਤੇ ਕਿਤੇ ਸਾਡੇ ਵੀ ਕਿਤੇ ਜਾਨ ਸੌਖੀ ਹੋ ਜੂਗੀ।
ਤੁਸੀਂ ਫਿਕਰ ਕਾਹਤੋਂ ਕਰਦੇ ਜੇ? ਇੱਧਰ ਮੁੰਡਾ ਤੁਹਾਡਾ ਅਮਰੀਕਾ ਗਿਆ, ਉਧਰੋਂ ਡਾਲਰ ਆਉਣੇ ਚਾਲੂ ਹੋ ਜਾਣੇ ਆ, ਤੁਸੀਂ ਤੇ ਬਣ ਜਾਣਾ।
ਨਹੀਂ
ਭਾਜੀ ਰੁਪਈਆ 5 ਲੱਖ ਮੈਨੂੰ ਪਹਿਲਾਂ ਦੇ ਦਿਓ ਤੁਸੀਂ।
ਹਾਂਜੀ ਭਾਜੀ, ਅਸੀਂ ਤਾਂ ਤੁਹਾਡੇ ਗਾੜੀ ਇਹਦੇ 10 ਵਾਰੀ ਗੱਲ ਕਰ ਛੱਡੀ ਆ ਵੀ ਜੇ ਇੰਨੇ ਜੋਗੇ ਹੁੰਦੇ ਤੇ ਅਸੀਂ ਹੋਰ ਨਾ ਕਿਤੇ 5 ਲੱਖ ਦੇ ਕੇ ਘਲਾਉਂਦੇ, ਤੇ ਤੁਸੀਂ ਇੰਨੀ ਕੁ ਕਿਰਪਾ ਕਰ ਦਿਓ ਵੀ ਉਹ ਕਿੱਲੇ ਦੇ ਵਿੱਚ ਸਾਰਾ ਸਾਨੂੰ ਸਮੇਟ ਦਿਓ, ਸਾਡੇ ਨਾਲ ਕਰੋ ਠੇਕਾ।
ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਸੀ ਵੀ ਉਹ ਇੰਨੇ ਜੋਗੇ ਹੈ ਨਹੀਂ ਗੇ।
ਤੇ ਤੂੰ ਲੈਣਾ ਗਰੰਟੀ ਫਿਰ?
ਮੈਂ ਲੈਣਾ ਗਰੰਟੀ, ਤੁਹਾਨੂੰ ਪਤਾ ਹੀ ਆ ਤੁਹਾਡੇ ਕੋਲ ਸਾਡੇ ਕਿੰਨੇ ਬੰਦੇ ਗਏ ਆ।
ਚੱਲ ਕੋਈ ਨਹੀਂ,
ਇੰਨਾ ਬਹੁਤ ਥੋੜ੍ਹਾ ਬਹੁਤਾ ਤਾਂ ਮਾਣ ਕਰ ਲਓ ਸਾਡਾ ਹੁਣ।
ਜੇ ਤੂੰ ਕਹਿੰਦਾ ਨਾ ਕਾਕਾ ਤੇ ਇਹਨਾਂ ਦਾ ਕੰਮ ਹੋ ਜਾਊਗਾ, ਤੇ ਕੋਈ ਖਰਾਬੀ ਨਾ ਕਰਨ ਵੇਖ ਲਾ, ਤੇਰੇ ਤੇ
ਨਾ ਨਾ,
ਉਹ ਨਹੀਂ ਜੀ ਨਹੀਂ,
ਜ਼ਿੰਮੇਵਾਰੀ ਓ।
ਮੈਂ ਬੈਠਾ ਵਾਂ, ਕੋਈ ਗੱਲ ਨਹੀਂ, ਤੁਸੀਂ
ਉਹ ਇਹ
ਮਹਾਰਾਜ ਖਰਾਬੀ
ਟੈਨਸ਼ਨ ਨਾ ਲਓ।
ਜ਼ਿੰਮੇਵਾਰ ਬੰਦਾ ਸਾਡਾ ਵਿੱਚ।
ਕਾਹਦੀ ਆ? ਤੁਸੀਂ ਉਧਰੋਂ ਸਾਡਾ ਕਿੱਲਾ ਲਿਖ ਲੈਣਾ ਵਾ ਤੇ ਤੁਸੀਂ ਸਾਡਾ ਮੁੰਡਾ ਭੇਜ ਦਿਓ, ਖਰਾਬੀ ਵਾਲੀ ਤੇ ਗੱਲ ਹੀ ਕੋਈ ਨਹੀਂ ਗੀ।
ਤੇ ਫਿਰ ਇਦਾਂ ਕਰੋ ਤੁਸੀਂ ਹੁਣ ਜਾ ਕੇ ਨਾ ਪਟਵਾਰੀ ਨੂੰ ਮਿਲ ਕੇ ਆਪਣੀ ਜਮ੍ਹਾਂਬੰਦੀ ਕਢਾਓ ਤੇ ਮਿਲ ਕੇ ਲੈ ਕੇ ਨਾ ਸਿੱਧਾ ਦਫ਼ਤਰ ਆਇਓ ਹੁਣ,
ਨਹੀਂ ਦਫ਼ਤਰ ਹੀ ਆਵਾਂਗੇ।
ਉਹ ਮੈਂ ਸਾਰੇ ਇਹਨਾਂ ਦੇ ਕਾਗਜ਼ਾਤ ਰੈਡੀ ਕਰਾ ਕੇ ਨਾ ਤੁਹਾਡੇ ਮੈਂ ਆਫਿਸ ਲੈ ਆਉਂਗਾ, ਠੀਕ ਆ, ਇਹਨਾਂ ਨੂੰ ਸੋਮਵਾਰ।
ਠੀਕ ਆ ਨਾ? ਹਾਂ, ਪਹਿਲਾਂ ਮੈਨੂੰ ਕਾਲ ਕਰ ਲਿਓ, ਠੀਕ ਆ?
ਕੋਈ ਗੱਲ ਨਹੀਂ, ਕਾਲ ਕਰ ਲਾਂਗੇ।
ਸਰ ਅਮਰੀਕਾ ਪਹੁੰਚਾ ਦਿਓ, ਰੁਪਈਆ 2 ਲੱਖ ਵੱਧ ਭੇਜੂ ਉੱਥੋਂ ਜਾ ਕੇ।
ਕੋਈ ਗੱਲ ਨਹੀਂ ਕਾਕਾ।
ਓਏ ਉਹ ਤੇ ਫਿਰ ਚਲੋ ਮਾਣ ਤਾਣ ਕਰ ਦਾਂਗੇ ਜਦੋਂ ਤੇਰੇ ਪੈਰ ਲੱਗ ਗਏ ਉੱਥੇ ਕਮਲਿਆ।
ਉਹ ਵੀਰ ਕੋਈ ਗੱਲ ਨਹੀਂ, ਪਹੁੰਚ ਜਾਣਾ ਵਾ, ਹੌਸਲਾ ਕਰ। ਚਲੋ ਠੀਕ ਆ
ਆਹ ਕੋਈ ਗੱਲ ਨਹੀਂ ਗੀ।
ਤੇ ਬਾਕੀ ਇੱਕ ਗੱਲ ਹੋਰ ਜੇ,
ਫਿਰ।
ਹਾਂਜੀ,
ਜਾਣਾ ਮੈਂ ਇਹਦੇ ਵਾਲੇ ਜਹਾਜ਼ 'ਚ ਹੀ ਬਹਿ ਕੇ ਆ, ਇਹ ਨਾ ਹੋਵੇ ਇਹ ਵੱਖਰਾ ਉੱਡੇ ਤੇ ਮੈਂ ਵੱਖਰਾ ਉੱਡਾਂ।
ਇਹ ਹੈ ਪਹਿਲਾਂ ਦਾ ਇਹਦਾ ਕੰਮ ਉਹ ਕੰਡੇ ਉੱਤੇ ਤੇ ਤੂੰ ਥੋੜਾ ਬਾਅਦ ਚ ਚੱਲ ਜੀ, ਕੋਈ ਗੱਲ
ਉਹ
ਮੇਰੀ ਸੁਣੋ ਗੱਲ,
ਨਹੀਂ।
ਨਹੀਂ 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 ਭਾਜੀ ਨਹੀਂ।
ਮੈਂ ਥੋੜਾ ਕੰਮ ਲੇਟ ਕਰ ਲੈਣਾ ਵਾ, ਟਿਕਟ ਮੈਂ ਇਹਦੇ ਨਾਲ ਹੀ ਕਰਾ ਲੂੰਗਾ।
ਉਹ ਭਾਜੀ ਮੇਰੀ ਸੁਣੋ ਗੱਲ, ਇਹਨਾਂ ਨੂੰ ਇੱਕੋ ਜਹਾਜ਼ ਹੀ ਵਾੜੋ ਤੇ ਇੱਕੋ ਥਾਂ ਜਾ ਕੇ ਉੱਤਰ ਜਾਣਗੇ ਕਿ ਉੱਥੇ ਕਿੱਥੇ ਭੱਜੇ ਫਿਰਨਗੇ, ਇੱਕ ਦੂਜੇ ਦੇ ਮੂੰਹ ਵੱਲ ਵਹਿੰਦੇ ਫਿਰਨਗੇ।
ਚੱਲ ਭਾਈ, ਇਹਨਾਂ ਦਾ ਸਾਡੀ ਬਣੀ ਬੜੀ ਆ, ਠੀਕ ਆ ਨਾ?
ਆਹੋ।
ਇਹਦਾ ਕਰਕੇ ਅੱਜ ਮੈਂ ਤੁਹਾਨੂੰ ਘਰ ਸੱਦਿਆ ਵਾ, ਨਹੀਂ ਤਾਂ ਮੈਂ ਸਿੱਧਾ ਅਫਸਰ 'ਚ ਮਿਲਦਾ ਵਾਂ, ਠੀਕ ਆ ਨਾ?
ਹਾਂ ਹਾਂ ਹਾਂ,
ਤੇ ਅੱਗੇ ਤੋਂ ਕਾਕਾ ਤੂੰ ਵੀ ਧਿਆਨ ਰੱਖੀ, ਕਾਲ ਕਰ ਲਿਆ ਕਰੋ ਜੀ, ਠੀਕ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ।
ਹਾਂ, ਤੇ ਅਫਸਰ 'ਚ ਆ ਜਾ ਮੇਰੇ, ਕੋਈ ਗੱਲ ਨਹੀਂ, ਤੇ
ਹਾਂਜੀ ਹਾਂਜੀ,
ਠੀਕ ਹੈ ਠੀਕ ਹੈ।
ਕੰਮ ਤੁਹਾਡਾ ਹੋ ਜਾਊਗਾ, ਠੀਕ ਆ?
ਠੀਕ ਹੈ ਜੀ।
ਬਾਕੀ ਚਲੋ ਮਹਾਰਾਜ ਤੁਹਾਡੇ ਵੀ ਬੱਚੇ ਆ ਨਿੱਕੇ ਨਿੱਕੇ, ਤੇ ਬਾਕੀ ਚਲੋ ਸਾਡੇ ਤੇ ਸਿਆਣੇ ਹੋ ਗਏ ਹੁਣ, ਤੇ ਚਲੋ ਤੁਹਾਡੇ ਸਿਰ ਤੇ ਹੀ ਗੇਮ ਆ ਸਾਰੀ।
ਨਹੀਂ ਜੀ, ਸਾਡੇ ਤੇ ਭਾਜੀ ਰੱਬ ਨੇ ਡਿਊਟੀ ਲਾਈ ਆ ਲੋਕਾਂ ਦਾ ਭਲਾ ਕਰਨ ਵਾਸਤੇ, ਤਾਂ ਅਸੀਂ ਕਰੀ ਜਾਣਾ ਵਾ, ਰੱਬ ਨੇ ਸਾਡੇ ਕੋਲ ਕਰਵਾਈ ਜਾਣਾ ਵਾ।
ਆਹੋ, ਉਹੋ ਤੇ ਗੱਲ ਵਾ। ਆਹ ਵੇਖਿਆ ਕਿੱਡੇ ਸੋਹਣੇ ਲਾਗੇ ਲਾਗੇ ਤੁਰੇ ਫਿਰਨਦੇ ਆ, ਹੈਂ।
ਕੋਈ ਗੱਲ ਨਹੀਂ ਜੀ, ਰੱਬ ਦੀ ਦੇਣਾ ਸਾਰੀ।
ਹਾਂਜੀ, ਚਲੋ ਕੋਈ ਗੱਲ ਨਹੀਂ, ਤੇ ਕੰਮ ਭਾਜੀ ਜ਼ਰੂਰ ਕਰਦੇ ਤੁਹਾਡਾ, ਹੈਂ।
ਹਾਂ, ਕੋਈ ਗੱਲ ਨਹੀਂ, ਤੁਸੀਂ ਚੰਗੇ ਥਾਂ ਆ ਗਏ ਜੀ, ਹੁਣ ਮੁੰਡਾ ਤੁਹਾਡਾ ਸਮਝੋ ਗਿਆ ਹੀ ਲਿਆਓ।
ਉਹ ਇਹ ਤੇ ਸੈਰਸ ਦੀ ਦੇਣ ਵਿੱਚ ਚਲੋ ਤੁਹਾਡੇ ਦਰਸ਼ਨ ਕਰਾਤੇ ਇਹਨਾਂ ਨੇ।
ਚਲੋ ਕੋਈ ਗੱਲ ਨਹੀਂ, ਇਹਦੇ ਡੈਡੀ ਨਾਲ ਮੇਰੀ ਬੜੀ ਬਣਦੀ ਹੁਣ।
ਚਲੋ ਠੀਕ ਆ ਫਿਰ, ਤੁਹਾਨੂੰ ਅਸੀਂ ਹੁਣ ਸੋਮਵਾਰ ਮਿਲਾਂਗੇ, ਠੀਕ ਆ?
ਚਲੋ ਠੀਕ ਆ, ਫਿਰ ਆ ਜਾਇਓ।
ਘਰ ਵੀ ਸਲਾਹ ਪਤਾ ਕਰ ਲਈਏ ਵੀ ਗੱਲ ਪੱਕੀ ਹੋ ਗਈ ਤੁਹਾਡੇ ਨਾਲ।
ਤੇ ਇਹਨਾਂ ਦੇ
ਠੀਕ ਹੈ ਠੀਕ ਹੈ, ਇੱਕ ਵਾਰੀ ਮੈਨੂੰ ਪੇਪਰ ਵਿਖਾ ਦਿਓ ਪਹਿਲੇ ਦਾ।
ਆਹੋ, ਕੋਈ ਨਹੀਂ ਕੋਈ ਨਹੀਂ।
ਹਾਂਜੀ, ਉਹ ਸੋਮਵਾਰ ਸਾਰੇ ਕਾਗਜ਼ ਤੁਹਾਨੂੰ ਮੈਂ ਲੈ ਕੇ ਬਤਾ ਦੂੰਗਾ।
ਉਹ ਦੂਰ ਤੇ ਆਪਣਾ ਪਾਸਪੋਰਟ ਕਾਕਾ ਜੀ ਮੈਨੂੰ ਵਿਖਾ ਦਿਓ ਮਾੜਾ ਜਿਹਾ।
ਹਾਂਜੀ, ਕਾਪੀ ਮੈਂ ਉਦਾਂ ਇੱਕ ਦਿੱਤੀ ਤੁਹਾਨੂੰ ਵਿੱਚ ਫਾਈਲ ਦੇ, ਤੇ ਓਰੀਜਨਲ ਮੈਂ ਲਿਆਉਂਗਾ, ਉਹ ਜੀ ਅਜੇ ਫਰੈਸ਼ ਹੀ ਬਣਿਆ ਵਾ।
ਤੇ ਡੇਟ ਕਿੰਨੀ ਕੁ ਪਾਸਪੋਰਟ ਦੀ ਇਹਦੀ? ਚੱਲ ਫੇਰ ਕੋਈ ਗੱਲ ਨਹੀਂ ਗੀ।
ਉਹ ਤੇ ਭਾਈ ਇਹ ਹੁਣੇ ਬਣਾਇਆ ਹੁਸ਼ਿਆਰਪੁਰੋਂ।
ਚਲੋ ਕੋਈ ਗੱਲ ਨਹੀਂ, ਠੀਕ ਆ।
ਆਹੋ,
ਤੇ ਚਾਹ ਬਣਾਉਂਦੇ ਆਪਾਂ ਫਿਰ।
ਨਹੀਂ ਨਹੀਂ, ਦੂਰ ਦਾ ਸਫ਼ਰ ਵਾ, ਮਾਂ ਦੀ ਉਡੀਕਦੀ ਨਹੀਂ ਵਿਚਾਰੀ।
ਨਹੀਂ ਨਹੀਂ, ਚਲੀਏ।
ਚਲੋ ਠੀਕ ਆ।
ਆਹੋ,
ਠੀਕ ਹੈ ਸਰ, ਤੁਹਾਡੇ ਤੇ
ਉਹ
ਚੰਗਾ ਜੀ,
ਗੇਮ ਹੁਣ ਸਾਰੀ।
ਨਹੀਂ ਨਹੀਂ, ਇਦਾਂ ਨਹੀਂ ਕਾਕਾ, ਕੋਈ ਗੱਲ ਨਹੀਂ, ਰੱਬ ਨੇ ਕਰਨਾ ਹੈ।
ਚੰਗਾ ਭਾਜੀ।
ਚਲੋ ਠੀਕ ਆ ਸਰ, ਫਿਰ
ਆਹੋ।
ਚਲੋ ਠੀਕ ਠੀਕ ਆ ਜੀ।
ਜਾਈਏ ਆਪਾਂ।
ਹਾਂਜੀ,
ਹਾਂਜੀ।
ਕਿੱਦਾਂ ਫਿਰ, ਚੰਗੇ ਬੰਦੇ?
ਉਹ ਬੰਦੇ ਮੇਰੇ ਨਾਲ ਦੇ ਐ, ਲਾਗੇ ਗੁਆਂਢੀ ਬੜੇ ਮਾਤੜ ਆ ਵਿਚਾਰੇ।
ਅੱਛਾ ਅੱਛਾ, ਉਹ ਮੁੜ ਕੇ ਕਈ ਬਹਿ ਵੀ ਜਾਂਦੇ ਹੁੰਦੇ ਸੀ ਉਹ।
ਉਹ ਨਹੀਂ ਨਹੀਂ, ਤੁਹਾਨੂੰ ਮੇਰੇ ਤੇ ਯਕੀਨ ਹੈਗਾ ਕਿ ਨਹੀਂ?
ਹਾਂ, ਤੇਰੇ ਤੇ ਹੈਗਾ ਏਦਾਂ ਕੁੰਡੀ ਫਸਾ ਕੇ ਲਿਆ ਕਰ, ਚੰਗਾ।
ਤੁਹਾਡੇ ਹੀ ਪੁਰਾਣੇ ਗਾਹਕ ਵਾਂ। ਆਹੋ, ਠੀਕ ਹੈ ਨਾ, ਇਹਨਾਂ ਦਾ ਕੰਮ ਕਰਾ ਦਿਓ ਹੁਣ।
ਆਹੋ ਆਹੋ, ਕੰਮ ਹੋ ਜਾਊਗਾ ਤੂੰ ਆ ਗਿਆ ਤੇ।
ਆਹੋ, ਚਲੋ ਠੀਕ ਆ, ਮੈਂ ਫਿਰ ਜਾਵਾਂ, ਸੋਮਵਾਰ ਸਾਰੇ ਕਾਗਜ਼ਾਤ ਲੈ ਕੇ ਆਉਣਗੇ, ਠੀਕ ਹੈ ਨਾਲ।
ਚੱਲ ਠੀਕ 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 ਆ, ਓਕੇ।
ਆਹੋ, ਚਲੋ ਠੀਕ ਆ ਫਿਰ।
ਹਾਂ ਠੀਕ ਆ, ਮੈਂ ਕਰਦਾ ਕੰਮ, ਓਕੇ।
ਓਕੇ।